ਮੇਰਾ ਨਾਮ ਸੁਨਾਲ ਰੋਮੀ ਹੈ ਜੀ। ਮੈਂ ਜੰਗਲੀ ਜੀਵ ਵਿਗਿਆਨਿਕ ਹਾਂ ਜੀ ਤੇ ਮੇਰਾ ਮੁੱਖ ਕੰਮ ਤੇਂਦੂਏ ਤੇ ਬਾਘ ਯਾਨੀ ਕਿ ਟਾਈਗਰ ਦੇ ਉੱਪਰ ਰਿਸਰਚ ਵਰਕ ਕਰਨਾ ਹੈ, ਉਹਨਾਂ ਦੇ ਗਲ ਵਿੱਚ ਪਟੇ ਪਾਉਣਾ ਤੇ ਉਹਨਾਂ ਦੇ ਬਿਹੇਵੀਅਰ ਬਾਰੇ ਤੇ ਉਹਨਾਂ ਦਾ ਹਿਊਮਨ ਹੈਬਿਟੈਟਸ ਜਾਂ ਆਦਮੀਆਂ ਦੀਆਂ ਬਸਤੀਆਂ ਦੇ ਵਿੱਚ ਵਿਚਰਨ ਦੇ ਉੱਪਰ ਰਿਸਰਚ ਵਰਕ ਹੈ ਜੀ। ਮੈਂ ਪਿਛਲੇ 15 ਸਾਲ ਤੋਂ ਇਹ ਕੰਮ ਕਰ ਰਿਹਾ ਤੇ ਅੱਜ ਕੱਲ੍ਹ ਮੈਂ ਪੰਜਾਬ ਵਿੱਚ ਹਾਂ ਤੇ ਕਿਉਂਕਿ ਪੰਜਾਬ ਵਿੱਚ ਬਹੁਤ ਥਾਵਾਂ ਦੇ ਉੱਪਰ ਪਿਛਲੇ ਕਈ ਮਹੀਨਿਆਂ 'ਚ, ਇਨਫੈਕਟ ਪਿਛਲੇ ਸਾਲ ਤੋਂ ਲੈਪਰਡ ਜਾਂ ਤੇਂਦੂਏ ਦੀਆਂ ਜਿਹੜੀਆਂ ਆਮਦ ਦੀਆਂ ਖਬਰਾਂ ਮਿਲ ਰਹੀਆਂ ਨੇ ਤੇ ਉਸ ਤੋਂ ਬਾਅਦ ਲੋਕਾਂ ਨਾਲ ਟਕਰਾਵ ਹੋਣ ਦੀਆਂ ਘਟਨਾਵਾਂ ਤੇ ਕਿਵੇਂ ਲੋਕ ਇਹਨਾਂ ਨੂੰ ਫੜਨ ਦੇ ਲਈ ਕੋਸ਼ਿਸ਼ਾਂ ਕਰ ਰਹੇ ਨੇ, ਕਿਵੇਂ ਸਰਕਾਰ ਦਾ ਜਿੰਨਾ ਵੀ ਅਮਲਾ ਫੈਲਾ ਇਹਦੇ ਪਿੱਛੇ ਲੱਗਿਆ ਰਹਿੰਦਾ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਮੈਂ ਇੱਕ ਕਲੋਜ਼ ਵਾਚ ਜਾਂ ਨਿਗਾਹ ਰੱਖ ਰਿਹਾ ਤੇ ਇਹਦੇ ਨਾਲ ਗਵਰਨਮੈਂਟ ਦੇ ਨਾਲ ਮਿਲ ਕੇ ਇਹ 'ਚ ਕੰਮ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ। ਕਈ ਸਾਰੇ ਸਵਾਲ ਨੇ ਕਿ ਪੰਜਾਬ ਦੇ ਵਿੱਚ ਤੇਂਦੂਏ ਅਚਨਚੇਤ ਕਿਵੇਂ ਆਉਣ ਲੱਗ ਗਏ ਨੇ, ਇਹਦਾ ਕੀ ਕਾਰਨ ਹੈ, ਕਿਉਂ ਇੰਨੀ ਸੰਖਿਆ ਇਹਨਾਂ ਦੀ ਵੱਧ ਗਈ ਹੈ। ਮੁੱਖ ਕਾਰਨ ਹੈ ਜੀ ਹਿਮਾਚਲ ਦੇ ਵਿੱਚ ਪਿਛਲੇ ਸਾਲ ਤੇ ਇਸ ਸਾਲ ਜਿਹੜੇ ਹੜ੍ਹ ਆਏ ਨੇ, ਕਲਾਊਡ ਬਰਸਟ ਹੋਏ ਨੇ, ਇਸ ਸਾਲ ਤਾਂ ਹਿਮਾਚਲ ਦੇ ਵਿੱਚ ਡੈਮ ਵੀ ਟੁੱਟੇ ਨੇ ਤੇ ਇਸ ਕਰਕੇ ਜਿਹੜੀਆਂ ਇਹ ਸਪੀਸੀਜ਼ ਹੁੰਦੀਆਂ ਨੇ ਲਾਰਜ ਕੈਟ ਦੀਆਂ, ਤੇਂਦੂਆ ਜਾਂ ਬਾਘ, ਇਹਨਾਂ ਨੂੰ ਜ਼ਿਆਦਾ ਜਗ੍ਹਾ ਚਾਹੀਦੀ ਹੁੰਦੀ ਆ ਰਹਿਣ ਤੇ ਵਸਣ ਦੇ ਲਈ। ਇਹ ਆਲਰੇਡੀ ਸਾਡੇ, ਅਸੀਂ ਪੰਜਾਬੀ ਜੇ ਆਪਾਂ ਕਹੀਏ, ਸਾਡਾ ਲਿੰਕ ਕੀ ਹੈ ਇਹਦੇ ਨਾਲ? ਅਸੀਂ ਪਹਾੜਾਂ 'ਚ ਜਾਂਦੇ ਹਾਂ, ਸਾਨੂੰ ਉੱਥੇ ਖੁੱਲ੍ਹੀਆਂ ਸੜਕਾਂ ਚਾਹੀਦੀਆਂ ਨੇ ਕਿਉਂਕਿ ਸਾਡੀਆਂ ਵੱਡੀਆਂ SUV ਬੱਸਾਂ ਦੌੜਨਗੀਆਂ। ਉਸ ਤੋਂ ਇਲਾਵਾ ਸਾਨੂੰ ਉੱਥੇ ਰਹਿਣ ਨੂੰ ਵੱਡੇ ਵਧੀਆ ਹੋਟਲ ਚਾਹੀਦੇ ਨੇ, ਸਭ ਐਸ਼ੋ ਆਰਾਮ ਦਾ ਸਮਾਨ ਚਾਹੀਦਾ ਤੇ ਉਹਦੇ ਲਈ ਜੰਗਲ ਸਾਫ਼ ਕਰਕੇ ਹੀ ਇਹ ਇਮਾਰਤਾਂ ਬਣਦੀਆਂ ਨੇ। ਤੇ ਜਦੋਂ ਇਹ ਜਾਨਵਰ ਜਿੱਥੇ ਇੱਕ ਹੋਣਾ ਚਾਹੀਦਾ, ਦੋ ਹੋਣੇ ਚਾਹੀਦੇ ਆ, ਉੱਥੇ ਪੰਜ ਪੰਜ ਦੀ ਤਾਦਾਦ ਦੇ ਵਿੱਚ ਵੀ ਰਹਿ ਰਹੇ ਨੇ ਤੇ ਇਹ ਕਾਰਨ ਇੱਕ ਵੱਡਾ ਹੈ ਜਿਹਦੇ ਕਰਕੇ ਜਦੋਂ ਜਾਨਵਰ ਇੰਨੀ ਤਾਦਾਦ 'ਚ ਇਕੱਠੇ ਹੁੰਦੇ ਨੇ, ਸੰਘਣੀ ਆਬਾਦੀ 'ਚ ਰਹਿਣ ਲੱਗ ਜਾਂਦੇ ਨੇ, ਇੱਕ ਦੂਜੇ ਨਾਲ ਘੁਲ ਮਿਲ ਕੇ ਜਾਂ ਇੱਕ ਜਗ੍ਹਾ ਇਕੱਠੇ ਰਹਿ ਕੇ ਰਹਿਣ ਲਈ ਮਜਬੂਰ ਹੁੰਦੇ ਨੇ। ਜਦੋਂ ਹੜ੍ਹ ਜਾਂ ਹੋਰ ਕੁਛ ਆਉਂਦਾ ਤੇ ਇਹ ਪਲੇਨ ਵਾਲੇ ਪਾਸੇ ਨੂੰ ਆ ਜਾਂਦੇ ਨੇ। ਪੰਜਾਬ ਕਿਉਂਕਿ ਰਾਈਪੇਰੀਅਨ ਸਟੇਟ ਹੈ, ਸਾਡੇ ਇੱਥੇ ਜਿਹੜਾ ਪਾਣੀ ਦਾ, ਨਹਿਰੀ ਪਾਣੀ ਦਾ ਜਿਹੜਾ ਜਾਲ ਹੈ ਵਧੀਆ ਹੈ, ਦਰਿਆਵਾਂ ਦੀ ਧਰਤੀ ਹੈ ਤੇ ਇਹ ਹਮੇਸ਼ਾ ਤੋਂ ਹੀ ਮਾਈਗ੍ਰੇਸ਼ਨ ਦਾ ਰੂਟ ਰਿਹਾ। ਇਹ ਜਿੰਨੀਆਂ ਵੀ ਨਹਿਰਾਂ ਜਾਂ ਖਾਲ, ਇਹ ਹਾਈਵੇਜ਼ ਦਾ ਕੰਮ ਕਰਦੇ ਨੇ ਇਹਨਾਂ ਜੰਗਲੀ ਜਾਨਵਰਾਂ ਦੀ ਮੂਵਮੈਂਟ ਦੇ ਲਈ ਔਰ ਇਹ ਸਦੀਆਂ ਤੋਂ ਹੁੰਦਾ ਆਇਆ। ਹੁਣ ਬਰਸਾਤਾਂ ਦੇ ਵਿੱਚ ਖਾਸ ਤੌਰ ਤੇ ਜਦੋਂ ਸਾਰੇ ਪਾਸੇ ਹਰੇਵਾ ਜਾਂ ਹਰਿਆਵਲ ਹੋ ਜਾਂਦੀ ਹੈ ਤੇ ਜਾਨਵਰ ਨੂੰ ਜੰਗਲ ਦੇ ਵਿੱਚ ਤੇ ਖੇਤ ਦੇ ਵਿੱਚ ਹਰਿਆਵਲ ਦੇ ਵਿੱਚ ਫਰਕ ਬਹੁਤਾ ਸਮਝ ਨਹੀਂ ਆਉਂਦਾ। ਉਹ ਆਪਦੇ ਬਚਣ ਦਾ ਮਾਰਾ ਜਾਂ ਭੋਜਨ ਦੀ ਤਲਾਸ਼ ਦੇ ਵਿੱਚ ਮੂਵ ਕਰਦਾ ਹੈ ਇੱਕ ਜਗ੍ਹਾ ਤੋਂ ਦੂਜੇ ਪਾਸੇ, ਕਿਉਂਕਿ ਇਹ ਜਾਨਵਰ ਜਿਹੜਾ ਜਗਿਆਸੂ ਜੀਵ ਹੈ ਤੇ ਇਹਨੂੰ ਘੁੰਮਣਾ ਜਾਂ ਟੈਰੀਟਰੀ ਬਣਾਉਣਾ ਜਾਂ ਆਪਦੀ ਇੱਕ ਕਹਿ ਲਓ ਮਾਰਕਿੰਗ ਕਰਨੀ ਪਸੰਦ ਹੈ, ਇਹਦੇ ਵਿਵਹਾਰ ਦਾ ਹਿੱਸਾ ਹੈ। ਤੇ ਇਹ ਕਈ ਵਾਰੀ ਆਉਂਦੇ ਆਉਂਦੇ ਫਿਰ ਸ਼ਹਿਰ ਜਿਹੜੇ ਮੂਹਰੇ ਆ ਜਾਂਦੇ ਨੇ ਜਾਂ ਹਾਈਵੇ ਆ ਜਾਂਦੇ ਨੇ, ਉੱਥੇ ਆ ਕੇ ਫਿਰ ਇਹਦਾ ਮਾਨਵ ਨਾਲ ਟਕਰਾਅ ਹੋ ਜਾਂਦਾ ਜਾਂ ਸਾਡੇ CCTV ਕੈਮਰਿਆਂ ਦੇ ਵਿੱਚ ਇਹ ਦਿਖਣ ਲੱਗ ਜਾਂਦਾ। ਤੇ ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ ਤੇ ਇੱਕ ਤੇਂਦੂਏ ਦੀ ਖਬਰ ਨੂੰ ਲੋਕ 70 ਬਣਾ ਦਿੰਦੇ ਨੇ, ਕਿਉਂਕਿ ਪਿਛਲੇ ਦਿਨੀਂ ਅਸੀਂ ਦੇਖਿਆ, ਮੈਂ ਹਮੇਸ਼ਾ ਦੇਖਦਾ ਹੀ ਆਇਆ ਕਿ ਲੋਕ ਕੁੱਤੇ ਦੇ ਪੈੜਾਂ ਨੂੰ ਦੇਖ ਕੇ ਵੀ ਹਉ ਹੱਲਾ ਖੜ੍ਹਾ ਕਰ ਦਿੰਦੇ ਨੇ ਤੇ ਡਿਪਾਰਟਮੈਂਟ ਦੇ ਫੋਨ ਖੜਕਾਉਣਾ ਸ਼ੁਰੂ ਕਰ ਦਿੰਦੇ ਨੇ। ਫੇਕ ਨਿਊਜ਼ ਦਾ ਬਾਜ਼ਾਰ ਬਹੁਤ ਗਰਮ ਹੈ। ਬੈਂਗਲੌਰ ਦੀਆਂ ਵੀਡੀਓ ਹੋਣਗੀਆਂ ਜਾਂ ਕਿਸੇ ਹੋਰ ਥਾਂ ਦੀ ਵੀਡੀਓ ਨੂੰ ਪੰਜਾਬ 'ਚ ਕਿਤੇ ਮੁਕਤਸਰ, ਮੋਗੇ ਕਿਸੇ ਫਲਾਈਓਵਰ ਦੀ ਬਣਾ ਕੇ ਦਿਖਾ ਦਿੱਤੀ ਜਾਵੇਗੀ ਤੇ ਉਹ ਸੋਸ਼ਲ ਮੀਡੀਆ ਦੇ ਉੱਪਰ ਲੋਕ ਜਿਹੜੇ ਨੇ ਬਿਨਾਂ ਚੈੱਕ ਕੀਤੇ ਗੂਗਲ ਤੋਂ ਉਹਨੂੰ ਧੜਾ ਧੜ ਸ਼ੇਅਰ ਕਰਦੇ ਨੇ। ਇਸ ਕਰਕੇ ਫਿਰ ਇਹਦੀ ਖਬਰ ਜਿਹੜੀ ਆ ਉਹ ਰਾਈ ਦਾ ਪਹਾੜ ਜਿਹੜਾ ਬਣ ਜਾਂਦਾ ਤੇ ਬਹੁਤ ਜ਼ਿਆਦਾ ਲੱਗਦੀ ਹੈ ਕਿ ਕਿਤੇ ਬਹੁਤ ਜ਼ਿਆਦਾ ਤਾਦਾਦ ਵਿੱਚ ਤੇਂਦੂਏ ਆ ਰਹੇ ਨੇ, ਜਦ ਕਿ ਪਿਛਲੇ 2-3 ਸਾਲਾਂ ਦੇ ਵਿੱਚ ਕਰੀਬਨ ਇਹ 3 ਜਾਂ 4 ਹੀ ਕੇਸ ਹੋਏ ਨੇ ਜੀ।